ਦੇਖ ਉਸਤਾਦ।
ਸਵੇਰ ਨੂੰ ਨਾ ਅਖਬਾਰ 'ਚ ਖਬਰ ਲੱਗ ਜਾਣੀ ਆ ਵੀ ਮਾਸੀ ਨੇ ਭਾਣਜੇ ਨੂੰ ਕੁੱਟਿਆ।
ਹੂੰ Hey guys, welcome back to channel Aman Cheema vlog. ਤੁਹਾਡਾ ਸਵਾਗਤ ਹੈ।
ਸਾਢੇ ਨੌ ਵਜੇ ਉੱਠ ਕੇ ਤਾਂ ਤੁਸੀਂ ਕਰ ਲਈ ਆ ਮੈਂ
ਤੁਹਾਡੀ ਪਿਆਰ ਤੇ ਤੁਹਾਡੀ ਦੁਆ ਨਾਲ ਆਪਾਂ ਬਿਲਕੁਲ ਠੀਕ ਆ। ਤਾਂ ਅੱਜ
ਟਾਈਮ ਦੇਖਦਾ ਕਿੰਨਾ ਹੋ ਗਿਆ?
ਅਮਾ ਦੇਖ ਲਓ, ਮੈਂ ਤਿਆਰ ਖੜ ਹੂੰ ਮੈਂ ਤਿਆਰ ਆ।
ਨੌ ਚਾਲੀ ਹੋ ਗਿਆ।
ਮੈਂ ਦੇਖ ਲਓ, ਕੱਪੜੇ ਪਾ ਲਏ ਨਾ ਆ ਗਏ, ਪੱਗ ਬੰਨਣੀ ਬਸ ਯਾਰਾਂ ਨੇ। ਮੈਂ ਸ਼ੱਕ ਕੀ ਕਹਿੰਦੇ ਫਿਰ?
ਹੈਂ?
ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਛੁੱਟੀਆਂ ਘੱਟ ਕਰਾਇਆ ਕਰੋ। ਮੈਂ ਕਿਹਾ ਉਹਨੂੰ ਟਾਈਫਾਇਡ ਸੀਗਾ, ਖਾਂਸੀ ਬਹੁਤ ਜ਼ਿਆਦਾ ਸੀਗੀ।
ਹਾਂ, ਹਾਂ,
ਕਹਿੰਦੇ ਠੀਕ ਹੈ, ਨੰਬਰ ਦੱਸੇ। ਮੈਂ ਕਹਿੰਦੀ ਨੰਬਰ ਤਾਂ ਨਹੀਂ ਦੱਸੇ। ਕਹਿੰਦੇ ਉਦੋਂ ਛੁੱਟੀ ਤੇ ਸੀ ਜਿੱਦਣ ਨੰਬਰ ਦੱਸੇ ਸੀ।
ਹਾਂ,
ਮੈਂ ਕਿਹਾ ਠੀਕ ਹੈ। ਤੇ ਰੀਤਾ ਪਾਸ ਹੈ, ਤੂੰ ਤਾਂ ਪਤਾ ਨਹੀਂਗਾ, ਮੈਂ ਦੇਖਿਆ ਨਹੀਂ।
ਹਾਂ, ਹੈਂ ਯਾਰ, ਮੇਰੇ ਨੰਬਰ ਹਾਈ ਆਏ ਹੋਣੇ, ਵੱਧ ਆਏ ਹੋਣੇ, ਮੰਮਾ ਨੇ ਤਾਂ ਨਹੀਂ ਦੱਸਿਆ।
ਹੂੰ ਨਹੀਂ, ਮਤਲਬ ਕਾਰਡ ਤੇ ਸਾਈਨ ਤਾਂ ਕਰਾਏ ਉਹਨਾਂ ਨੇ, ਮੈਂ ਧਿਆਨ ਜਿਹਾ ਨਹੀਂ ਦਿੱਤਾ ਕਿ ਬਸ ਉਹ ਗੱਲਾਂ 'ਚ ਹੀ ਰਹਿ ਗਏ।
ਹਾਂ। ਉਹ ਮੈਂ ਮੇਰੇ ਨੰਬਰ ਵੱਧ ਆਏ ਹੋਣੇ ਮੰਮਾ। ਮੈਂ ਵੀ ਪਾਸ ਹੋ ਗਿਆ।
ਕੀ ਕਰਦੀ ਆ?
ਹਾਂ, ਮਨਿੰਦਰ ਜ਼ਿਆਦਾ ਕਰਦਾ।
ਹਾਂ, ਕਹਿੰਦੇ ਮਨਿੰਦਰ ਵਾ ਜ਼ਿਆਦੇ ਕਰਦਾ ਵਾ।
ਹਾਏ, ਲਿਖਤਾ ਬਾਅਦ ਚ ਹੋ ਗਏ।
ਮੇਰਾ ਪੁੱਤ ਦਾ ਬਾਜ ਹੈ, ਮੇਰਾ ਪੁੱਤ ਦਾ ਬਾਜ ਹੈ, ਤਾਂ ਮੇਰਾ ਪੁੱਤ ਪਾਸ ਹੈ, ਤਾਂ ਚੌਦਾਂ।
ਗਾਇਸ, ਮੈਂ ਵੀ ਪਾਸ ਹੀ ਆਲਮੋਸਟ।
ਨਹੀਂ, ਮੈਂ ਛੇਤੀ ਛੇਤੀ ਆ ਗਈ ਪੁੱਤ।
ਜਦ ਉਹਨਾਂ ਨੇ ਫੇਲ ਹੀ ਡਿਕਲੇਅਰ ਕਰਿਆ, ਮਤਲਬ ਮੈਂ ਪਾਸ, ਉਹਨਾਂ ਨੇ ਕਹੀ ਨਹੀਂ ਫੇਲ, ਨਹੀਂ ਤਾਂ ਕਹੀ ਨਹੀਂ।
ਨਹੀਂ ਆ ਫੇਲ ਤਾਂ ਨਹੀਂ ਕਿਹਾਗਾ, ਫੇਲ ਨਹੀਂ ਹੈਗਾ, ਮਤਲਬ ਆਏ ਮੈਂ ਦੇਖਿਆ ਨਹੀਂ ਕਿਹਦੇ ਚੋਂ ਸੀ ਲੱਗੀ, ਕਿਹਦੇ ਚੋਂ ਡੀ ਲੱਗੀ।
ਅੱਛਾ, ਮਤਲਬ ਪਾਸ ਆਈ ਅੱਟ ਲਵਲੀ ਤੇ ਲਵਲੀ ਤੇ ਮੈਂ ਪੜਦੀ ਗਾ।
ਮੈਨੂੰ ਨਹੀਂ ਆਉਂਦਾ ਵਾ।
ਵੀ
ਪਰ ਹਟ ਨੰਨੇ, ਟਾਈਮ ਬਹੁਤ ਹੋ ਗਿਆ, ਦਸ ਵਜਣ ਵਾਲੇ, ਕੰਮ ਤੇ ਜਾਣਾ ਮਾਮਾ ਦਾ।
ਅੱਛਾ, ਮੈਂ ਵੈਸੇ ਤਿਆਰ ਹੋ ਕਿੱਥੇ ਚੱਲਾਂ? ਅੰਮਾ ਜੀ ਚ ਕੈਰੀ ਜਾਣਾ।
ਅੱਜ ਵਿਚਾਰੀ ਕੀ ਹੈ, ਤੇਰੀ ਭੂਆ ਅੱਜ ਛੁੱਟੀ ਆ।
ਉਹ ਯਾਰ, ਅੱਜ ਤਾਂ ਛੁੱਟੀ ਹੈ। ਚਲੋ ਫਿਰ ਪਹੁੰਚੋ ਪਹੁੰਚੋ ਦੁਕਾਨ ਤੇ। ਤੂੰ ਜਾਣਾ ਦੁਕਾਨ ਤੇ ਹੈ ਉਸਤਾਦ? ਉਸਤਾਦ
ਘਰੇ ਰਹੋ, ਘਰੇ ਸਾਰੇ ਜਣੇ ਘਰੇ ਰਹੋ ਅੱਜ।
ਕਿਉਂ
ਬੈਠਣਾ ਮਾਰੋ ਅੱਜ ਸਾਰੇ ਜਣੇ।
ਕਰਨਾ ਦੇਖ ਲਾ।
ਆਓ, ਦਸ ਵਜੇ ਉੱਠ ਕੇ ਕਿਹੜੇ ਕੰਮ ਹੁੰਦੇ, ਪਹਿਲਾਂ ਮੈਨੂੰ ਦੱਸੋ।
ਤੇ ਵਲੌਗ ਨਹੀਂ ਐਡਿਟ ਕਰਨਾ ਫਿਰ?
ਫੋਨ ਦੇ ਦੀ ਬਸ ਮੈਨੂੰ।
ਤੇ ਅਸੀਂ ਨਾਲ ਨਹੀਂ ਜਾਣਾ?
ਨਾਲ ਜਾਣ ਵਾਲੇ ਤੁਸੀਂ ਹੈ ਹੀ ਨਹੀਂਗੇ।
ਦੇਖ ਲਓ, ਮੈਂ ਤੁਸੀਂ ਉਦੋਂ ਉਠਾਇਆ, ਮੈਂ ਜਦ ਹੀ ਉੱਠ ਗਿਆ ਸੀਗਾ।
ਬਸ ਕਰਿਆ ਕਰ।
ਤੁਸੀਂ ਜਦੋਂ ਗੱਲ ਕਰਦੇ ਕਰਦੇ ਬਾਹਰ ਨੂੰ ਗਏ। ਤੇ ਚਲੋ ਦੋਸਤੋ, ਮਿਲਦੇ ਆਪਾਂ ਬਾਅਦ ਚ ਤੁਹਾਨੂੰ। ਦੋਸਤੋ, ਕਰਨ ਵੀਰਾ ਵੀ ਸਾਡਾ ਨਹਾ ਲਿਆ ਵਾ, ਸਾਰੇ ਜਣ ਨਹਾ ਲਏ ਨੇ, ਹੁਣ ਚੱਲੇ ਦੁਕਾਨ ਤੇ। ਤੇ ਪਹਿਲਾਂ ਖਾ ਲਈਏ ਰੋਟੀ। ਗਾਇਸ, ਅੱਜ ਬਣੇ ਆਲੂ ਵਾਲੇ ਪਰੌਂਠੇ। ਕਿੱਦਾਂ ਦੇ ਬਣੇ ਦੱਸ? ਬਹੁਤ ਸਵਾਦ ਸਵਾਦ ਆ। ਤਾਂ ਚਲੋ ਖਾ ਕੇ ਫਿਰ ਚੱਲੀਏ ਦੁਕਾਨ ਤੇ। ਬਹੁਤ ਜ਼ਿਆਦਾ ਗਰਮ ਆ ਦੋਸਤੋ। ਚਲੋ ਬਾਏ ਬਾਏ। ਈ ਓਏ ਸਾਡਾ ਗੋੜੀ ਪਾਰੀ ਕਰਦੇ।
ਦੰਦੀ ਮਾਰ ਦੇ।
ਦੰਦੀ ਮਾਰਨ ਜੋਗੇ ਦੰਦ ਹੈਗੇ ਤੇਰੇ? ਅੰਬਰ,
ਕਿ ਮੈਂ ਲਾਲਾ ਲਾ ਦਿੰਦਾ ਉਹਨਾਂ ਬਸ ਬਸ ਸੁੱਤਾ ਪਿਆ ਹਲੇ।
ਅੰਬਰ ਸੁੱਤਾ ਪਿਆ? ਛੁੱਟੀ ਹੋਈ ਅੱਜ?
ਹੋ ਗਿਆ ਫੋਨ, ਮੇਰਾ ਫੋਨ ਵੱਜਦਾ। ਹਾਂ, ਸੁੱਤੀ ਆ।
ਚਲੋ ਠੀਕ ਆ, ਬਾਏ ਬਾਏ। ਤਾਂ ਦੋਸਤੋ, ਸਾਹਮਣੇ ਸਾਡਾ ਵਲੋਗ ਚੱਲਦਾ ਪਿਆ, ਅਸੀਂ ਸਾਰੇ ਜਣੇ ਇੱਥੇ ਬੈਠੇ ਆ। ਪਰ ਸਾਡਾ ਦੋਸਤ ਦੇਖ ਲਓ, ਹੁਣੀ ਉੱਠਿਆ। ਤੂੰ ਇੰਨੀ ਲੇਟ ਉੱਠਿਆ।
Hi guys.
ਗੁੱਡ ਮਾਰਨਿੰਗ ਬੋਲ ਦੇ।
Hi guys. Good morning.
ਤੇਰੀ ਗੁੱਡ ਮਾਰਨਿੰਗ ਬਾਰਾਂ ਵਜੇ ਹੁੰਦੀ ਆ ਓਏ।
Hi.
ਉਸਤਾਦ, ਤੂੰ ਕਿੰਨੇ ਵਜੇ ਉੱਠਿਆ?
ਮੈਂ
ਆ ਉਸਤਾਦ ਕਿੰਨੇ ਵਜੇ ਉੱਠਿਆ ਹੈ? ਲੈ ਦੇਖ ਲੈ, ਸ਼ਰਮ ਕਰ ਲਾ।
ਚਲੋ ਦੋਸਤੋ, ਕੋਈ ਨਹੀਂ, ਆਪਾਂ ਵਲੋਗ ਦੇਖ ਲਈਏ, ਫਿਰ ਮਿਲਦੇ ਹਾਂ।
ਲੱਗਦਾ ਸੂਟ ਇੰਨਾ
ਤਾਂ ਦੋਸਤੋ, ਮੰਮਾ ਹੁਣੀ ਘਰੇ ਆ ਚੁੱਕੇ ਨੇ। ਮੰਮਾ, ਅੱਜ ਮੈਂ ਤੁਹਾਨੂੰ ਇੱਥੇ ਇੱਕ ਸ਼ਿਕਾਇਤ ਵੀ ਲਾਣੀ ਆ, ਬਾਅਦ ਚ ਲਾਉਂਗਾ।
ਹਾਂ। ਕਰਨ ਦੀ ਮੰਮੀ ਜੇ ਵਲੌਗ ਦੇਖਦੀ, ਅੱਜ ਮੈਂ ਕਰਨ ਦੀ ਮੰਮੀ ਨੂੰ ਵੀ ਸ਼ਿਕਾਇਤ ਲਾਉਣੀ ਹੈ।
ਕੀ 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 ਸ਼ਿਕਾਇਤ ਲਾਉਣੀ?
ਕੋਈ ਨਹੀਂ ਓਏ ਫਰੜ।
ਅੱਛਾ ਗਾਇਸ, ਮੇਰੀ ਪਿਆਰੀ ਜੀ ਮਾਸੜੀ ਨੇ, ਉਹ ਮਾਸੀ ਜਿਹੜੀ ਮਾਸੜੀ ਮਾਸੜੀ ਮਾਸੀ ਚਾਰ ਭੇਜਿਆ ਦੋਸਤੋ।
ਮਾਸੀ ਜੀ ਨੇ।
ਕਿੰਨੇ ਚਾਰ?
ਚਾਰ ਨਹੀਂ, ਮਤਲਬ ਬਹੁਤ ਸਾਰਾ ਚਾਰ। ਤੁਸੀਂ ਅੱਜ ਕਿਹੜੀ ਸਬਜ਼ੀ ਬਣਾਉਣੀ ਆ?
ਤੁਸੀਂ ਕੀ ਬਣਾਇਆ ਘਰੇ?
ਅੱਜ ਅੱਜ ਮੈਂ ਅੱਜ ਪਤਾ ਕੀ ਖਾਵਾਂਗੇ? ਮਲਾਈ ਹੈਗੀ ਹੈ ਨਾ, ਚਟਨੀ ਬਣਾਵਾਂਗੇ।
ਕਿੰਨੀ ਨਹੀਂ ਸਮੈਲ ਆਉਂਦੀ ਆ।
ਮੈਂ ਵੀ ਖੱਟੀ ਜਾਂਦੀ ਹੈ। ਆਹੋ
ਖਰਾਬ ਖਰੂਬ ਤਾਂ ਨਹੀਂ ਹੋ ਗਿਆ ਕਰਨ ਵੀਰੇ? ਓਏ,
ਯਾਰ
ਹਾਂ,
ਚਾਰ ਚੋਂ ਖੱਟੀ ਖੱਟੀ ਸਮੈਲ ਆ ਰਹੀ ਆ।
ਪਤਾ ਨੀ, ਖੱਟਾ ਹੀ ਹੁੰਦਾ ਚਾਰ
ਓਏ, ਬਾਲੀ ਜ਼ਿਆਦਾ ਹੁੰਦੀ ਆ।
ਤਾਜ਼ਾ ਵਾ।
ਅੰਦਰ ਆ। ਇਹ ਕਿੰਨਾ ਸੋਹਣਾ ਵਾ ਸੂਟ।
ਨਿੱਕੇ ਹੁੰਦੇ ਨੇ ਜਦ ਮੈਂ
ਤੇ ਮੈਂ ਪਾ ਕੇ ਦਿਖਾਉਣਾ।
ਤੋਰੀ ਸੀ ਭੈਣ ਦੀ ਡੋਲੀ,
ਮੈਂ ਨਾ ਆ ਮੈਂ ਨਾ ਉਹ ਜਿਹੜਾ ਤਿੰਨ ਲੜੀਆਂ ਵਾਲਾ ਉਹ ਨੀ ਜਿਹੜਾ ਉਹ ਹਾਰ, ਮੈਂ ਉਹ ਪਾ ਉਹ ਪਾ ਕੇ, ਜੁੱਤੀ ਪਾ ਕੇ, ਉਹ ਟਿੱਕਾ ਲਾ ਕੇ, ਕਲਰਫੁਲ ਵੱਡਾ ਵਾਲਾ ਹਨਾ, ਵੱਡਾ ਚੂੜੀਆਂ ਪਾ ਕੇ ਆ ਲਿਆ ਵਾਲੀਆਂ।
ਚੂੜੀਆਂ ਪਾਈ ਕੇ ਫਿਰਦੀ ਸੀ।
ਬਲੈਕ ਚੂੜੀਆਂ ਹੈਗੀਆਂ।
ਆਹ ਦੇਖ ਕਿੱਡਾ ਸੋਹਣਾ ਸੈੱਟ ਬਣਾਇਆ ਵਾ ਤੇ ਕਿੱਦਾਂ।
ਤਾਂ ਚਲੋ ਦੋਸਤੋ, ਮਿਲਦੇ ਆ ਬਾਅਦ ਚ, ਰੈਸਟ ਕਰਨ ਦਿੰਦੇ ਇਹਨਾਂ ਨੂੰ। ਮੰਮੀ, ਸੂਟ ਪਾ ਲੈ।
ਗਾਇਸ, ਅਸੀਂ ਘਰੇ ਆ ਗਏ ਆ, ਠੀਕ ਹੈ, ਤੁਹਾਨੂੰ ਪਤਾ ਹੀ ਆ, ਠੀਕ ਹੈ।
ਗਾਣੇ ਬੰਦ ਉਸਤਾਦ, ਗਾਣੇ ਬੰਦ।
ਤੇ ਆ ਸਾਹ ਬੈਠਾ ਹੋਇਆ ਸਾਡਾ,
ਕਰ
ਜਿਹਨੂੰ ਪਤਾ ਨਹੀਂ ਐਪਲੀਕੇਸ਼ਨ ਕਿੱਦਾਂ ਸਟਾਰਟ ਹੁੰਦੀ ਹੈ।
ਇਹਨੂੰ ਅੱਜ ਇਹਦੇ ਅੱਜ ਕੰਨ ਲਾਲ ਹੋ ਗਏ ਸੀਗੇ, ਕੁਛ ਮਾਰਿਆ ਵੀ ਨਹੀਂ ਕੰਨਾਂ ਤੇ ਮੈਂ, ਪਰ ਹੁਣ ਠੀਕ ਹੋ ਗਿਆ। ਅੱਖਾਂ ਤੇ ਇਹਦੇ ਬਹੁਤ ਸਵੈਲਿੰਗ ਆ ਗਈ ਸੀ। ਇੱਧਰ ਦੇਖੀ, ਹੁਣ ਠੀਕ ਹੈ? ਹੁਣ ਤਾਂ ਘਟ ਗਈ ਹੈ। ਠੀਕ ਹੈ ਗਾਇਸ, ਇੱਧਰ ਦੇਖੋ ਸਾਡੀ ਲੱਡ, ਇੱਧਰ ਤੀਆਂ ਦੀ ਤਿਆਰੀ ਹੋ ਰਹੀ ਆ।
ਕੀ ਹੋਇਆ
ਹੈ ਮਨਿੰਦਰੇ, ਮਨਿੰਦਰੇ
ਇੱਧਰ ਦੇਖ,
ਆਹੋ,
ਕਰਦੇ ਨੇ ਨਾ ਕਈ ਲੋਕ ਗਾੜ ਗਵਾੜ ਚ ਹਨਾ, ਫੱਟੇ ਫੱਟੇ ਲਾ ਦਿੰਦੇ ਆ
ਇੱਧਰ ਦੇਖੋ ਕਿੰਨੀ ਸੋਹਣੀ ਹੈ। ਜੁੱਤੀ ਬਲੈਕ ਚਾਹੀਦੀ ਹੈ, ਬਸ ਜੁੱਤੀ ਬਲੈਕ ਚਾਹੀਦੀ ਹੈ।
ਕੋਈ ਜਮਾ ਨਹੀਂ ਕਰਦਾ।
ਰੀਤੇ ਬਹੁਤ ਸੋਹਣਾ ਲੱਗਦਾ ਸੂਟ।
ਹਨਾ। ਏ
ਗਾਇਸ, ਦੱਸਿਓ ਕਿੱਦਾਂ ਦਾ ਲੱਗਿਆ ਸੂਟ। ਇੱਧਰ ਦੇਖੀ, ਸਟਾਈਲ ਮਾਰੀ ਗਾਇਸ, ਨੱਚ ਕੇ ਦਿਖਾਈ ਗਾਇਸ।
ਬਾਬੇ? ਮੈਂ ਤਾਂ ਗੈਸ ਕਿਹੜੇ ਗਾਣੇ ਤੇ ਨੱਚ ਕੇ ਦਿਖਾਵਾਂਗੇ?
ਗਾਣੇ ਤੇ ਨਹੀਂ, ਬੋਲੀ ਪਾ ਕੇ ਨੱਚ ਕੇ ਦਿਖਾ ਦੇ।
Big brush, big brush, big, big, big brush, big brush.
ਤੈਨੂੰ ਕਰਾਵਾਂ ਕੁੱਤਿਆ,
ਹੈ ਹੈ ਮਨਿੰਦਰੇ, ਮਨਿੰਦਰੇ, ਮਨਿੰਦਰ,
ਇੰਗਲਿਸ਼ ਗਾਣੇ ਤੇ ਨੱਚੂਗੀ ਅਗਲੀ।
ਨੱਚ ਕੇ ਦਿਖਾ ਰੀਤਿਆ ਤੂੰ।
ਤੂੰ ਨਹਾਉਂਦਾ ਹੈ ਨਹੀਂ, ਐਵੇਂ ਤਿਆਰ ਨਾ ਰਹਿਣਾ।
ਯਾਰ, ਮੈਂ ਤਾਂ ਬੁਰਸ਼ ਵੀ ਨਹੀਂ ਕਰਦਾ। ਕਹਿ ਤਾਂ ਸਹੀ, ਤੂੰ ਕਹਿੰਦਾ ਨਹੀਂ।
ਤੇ ਕਰਦਾ ਨੀ ਬੁਰਸ਼ ਤੇ ਤੇ ਜਾ
ਦੇਖ ਦੇਖ ਕਿੰਨਾ
ਮੈਂ ਤਾਂ ਮੈਂ ਤਾਂ ਕਰਦਾ, ਕੋਈ ਹੋਰ ਨਹੀਂ।
ਇਹਨੇ ਸਕੂਲੇ ਡਾਂਸ ਕਰਨਾ ਏ, ਕਿਹੜੇ ਗਾਣੇ ਤੇ ਕਰਨਾ?
ਖੜ ਜਾ ਜਾ।
Big brush, big, big, big brush.
ਚੌ ਚੌਲਾ,
ਐ ਨਾ ਕਿਆ ਕਰੇ, ਥੋੜਾ ਵੱਡਾ ਆ ਗਿਆ ਕਾ ਹੈ ਵੀ।
Heavy and big brush, big brush, big
ਚੱਲ ਨੱਚ ਕੇ ਦਿਖਾ ਤੂੰ।
ਕਿਹੜਾ ਗਾਣਾ ਸੀਗਾ ਪਹਿਲਾਂ?
ਦਸਤਾ ਦਿੱਤਾ।
ਇੱਕ ਮਿੰਟ ਰੁਕੀ, ਚੱਲ ਨੱਚ ਕੇ ਦਿਖਾਈ।
ਨਾ ਹੋ ਗਏ।
ਗਾਣਾ ਨਹੀਂ, ਬੋਲੀ ਪਾ ਕੇ ਨੱਚ ਕੇ ਦਿਖਾ ਦੇ।
ਉਹ ਕਾਲਾ ਸੂਟ ਪਾ ਕੇ ਨੀ ਤੂੰ ਅੱਤ ਲੱਗਦੀ, ਥੋੜੀ ਬਹੁਤੀ ਲੱਗੇ ਥੋੜੀ, ਕਿੱਦਾਂ ਸੀਗਾ ਉਹ?
ਥੋੜੀ ਨੋਟੀ ਲੱਗੇ, ਥੋੜੀ ਠੱਗ ਲੱਗਦੀ, ਗੱਤ ਪਤਲਾ
ਨਾਗ ਵਾਲ ਖਾਂਦੀ ਤੇਰੀ ਗੁੱਤ ਪਤਲੋ, ਬੀਕਾਨੇਰ ਤੋਂ ਲਿਆਂਦੀ ਹੋਈ ਟਰੱਕ ਲੱਗਦੀ।
ਡਰੱਗ ਨਹੀਂ ਹੁੰਦਾ, ਡਰੱਗ ਹੁੰਦਾ।
ਉਹ ਚਲੋ ਵੀ ਕੰਨਾਂ ਵਾਲੇ ਕਾਂਟੇ ਕਿੱਦਾਂ ਸੀਗੇ?
ਡਰੱਗ ਲੱਗਦੀ। ਹਾਂ, ਕੰਨਾਂ ਵਾਲੇ ਕੰਟ ਤੇਰੇ ਪਤਾ ਨਹੀਂ ਕਿ ਮੈਨੂੰ ਵੀ ਨਹੀਂ ਆਉਂਦਾ।
ਮੈਨੂੰ ਗਾਣਾ ਨਹੀਂ ਆਉਂਦਾ।
ਗਿੱਧਾ ਭੰਗੜਾ, ਗਿੱਧਾ ਭੰਗੜਾ।
ਯਾਰ ਤੂੰ ਬੋਲੀ ਪਾ ਕੇ ਨੱਚ ਕੇ ਦਿਖਾ ਮੈਨੂੰ, ਗਾਣਾ ਤਾਂ ਗਾਈ ਸਾਨੂੰ ਗਾਣਾ ਨਹੀਂ ਆਉਂਦਾ, ਬਸ ਗੱਲ ਖਤਮ। ਜਦੋਂ ਗਾਣਾ ਅਸੀਂ ਲਾਤਾ ਜੇ ਫਿਰ ਇਹਦੇ ਚ ਕਾਪੀਰਾਈਟ ਆ ਜਾਣਾ, ਇਸ ਕਰਕੇ ਤੂੰ ਬੋਲੀ ਪਾ ਕੇ ਨੱਚ ਕੇ ਦਿਖਾ। ਉਹ ਉਹ ਬੋਲੀ ਤੇ ਨੱਚ ਕੇ ਦਿਖਾਈ
ਨਹੀਂ ਮੈਨੂੰ ਆਉਂਦਾ।
ਵਾਰੀ ਵਾਰਸ਼ੀ ਖੱਟਣ ਜਾਸ਼ੀ ਖੱਟ ਕੇ ਲਿਆਂਦਾ ਹੁਆ ਸ਼ਰੀਤ ਕਰਦੀ ਆ ਵੱਡਾ ਬੋਲ।
ਕੁੱਤਾ। ਯਾਰ ਤੂੰ ਉਹ ਬੋਲੀ ਤੇ ਨੱਚ ਕੇ ਦਿਖਾ। ਮੈਂ ਅੱਜ ਤੈਨੂੰ ਰੀਲ ਭੇਜੀ ਸੀਗੀ, ਏਦਾਂ ਹੀ ਫੋਨ ਚੱਕ ਕੇ ਮੇਰਾ, ਮੈਂ ਤੈਨੂੰ ਦੱਸਦੀ ਹਾਂ ਕਿਹੜੀ ਬੋਲੀ ਤੇ।
ਬੋਲੀ ਤਾਂ ਬੋਲ।
ਮੈਂ ਆਪਾਂ ਬੋਲੀ ਇਹ ਚ ਲਾਉਂਦੇ ਨਹੀਂਗੇ, ਮਾੜੀ ਜੀ ਸੁਣ ਕੇ ਮੈਂ ਤੈਨੂੰ ਦੱਸਦੀ ਆ ਵੀ ਉਹ ਬੋਲੀ ਤੇ ਨੱਚ ਕੇ ਦਿਖਾਈ। ਖੜ ਜਾ ਇੱਕ ਮਿੰਟ, ਮੈਂ ਤੈਨੂੰ ਭੇਜੀ ਵੀ ਸੀਗੀ ਉਹ ਬੋਲੀ।
ਮੈਂ ਤੁਹਾਨੂੰ ਡਾਂਸ ਤੇ ਕਰਕੇ ਦਿਖਾਉਂਦਾ। ਉਹ ਪਈਆਂ ਇੱਧਰ ਕਰ ਲਾ, ਹੁਣ ਮੈਂ ਨੱਚਣ ਲੱਗਾ ਮੈਂ।
ਤੇਰੇ ਵੱਲੀ ਹੋਈ ਆ ਭੈਣੇ, ਮੇਰੇ ਵੱਲੀ ਨਹੀਂ ਹੈਗਾ ਕੈਮਰਾ।
ਪਈਆਂ ਸੀ ਪ੍ਰੀਤਾਂ ਜਦੋਂ ਗੂੜੀਆਂ, ਮੈਨੂੰ ਗਿਫਟ ਚ ਦਿੱਤੀਆਂ ਸੀ ਚੂੜੀਆਂ। ਤੈਨੂੰ ਹਟ ਜਾ।
ਆਲੇ ਤੇ ਦੇ ਨੀ ਥੱਕਦੇ ਮਾਪੇ ਤਾਂ ਧੀਆਂ ਨੂੰ ਸਲਾਉਂਦੇ ਨੀ ਥੱਕਦੇ।
ਅੱਗੇ ਅੱਗੇ।
ਅੱਗੇ ਪਤਾ ਨਹੀਂ ਗਾ।
ਜਦੋਂ ਹੁੰਦੇ ਲੱਸੀ ਇਕੱਠੀ ਹੁੰਦੀ
ਸਹੁਰੇ ਕਾਤੋਂ ਕੱਢ ਦੇ ਨਗੋਚਾ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ
ਜੇ ਤੂੰ
ਨਹੀਂ ਆ
ਸੋਚਾਂ ਮਾਏ ਮੇਰੀਏ, ਕੱਲੀ ਬਹਿ ਕੇ ਮਨ ਵਿੱਚ ਸੋਚਾਂ ਮਾਏ।
ਕੱਲੀ ਬਹਿ ਕੇ
ਯਾਰ ਨੱਚ ਕੇ ਤਾਂ ਦਿਖਾ, ਤੂੰ ਤਾਂ ਖੜੀ ਹੋਈ ਆ।
ਯਾਰ ਸਿੱਧਾ ਯਾਰ ਯਾਰ ਮੈਂ ਨੱਚਣ
ਬੋਲੀ ਪਾ ਕੇ ਨੱਚ ਕੇ ਦਿਖਾ ਦੇ। ਏਡਾ ਸੋਹਣਾ ਸੂਟ ਸਿਉਂ ਕੇ ਦਿੱਤਾ ਤੈਨੂੰ,
ਓਏ ਮਨਿੰਦਰ, ਮਨਿੰਦਰ, ਮਨਿੰਦਰ,
ਯਾਰ ਮੈਂ ਨੱਚਣ ਦਾ ਲੱਗਾ ਮੈਂ ਹੁਣ ਗਾਣਾ ਏਡਾ ਸੋਹਣਾ
ਪੰਦਰਾਂ ਹਜ਼ਾਰ ਰੁਪਈਆ ਪਾਈ ਖੜੀ ਆ।
ਖੜੀ ਆ ਜਿਵੇਂ ਗੋਲ ਗੋਲ ਲੱਗਣ ਵਾਲਾ ਹੁੰਦਾ, ਦੇਖਦੇ
ਪੰਦਰਾਂ
ਸਤਾਰਾਂ ਹਜ਼ਾਰ ਦਾ ਸੂਟ ਆ ਇਹਦਾ,
ਕਿੰਨੇ ਦਾ?
ਸਤਾਰਾਂ ਹਜ਼ਾਰ ਦਾ।
ਝੂਠ ਦੀ ਵੀ ਆਦਤ ਹੁੰਦੀ ਹੈ।
ਹਮ
ਰਸਤਾ ਨਹੀਂ ਆਉਂਦਾ ਹੀ ਆ ਯਾਰ।
ਠੀਕ ਆ,
ਦਸ ਹਜ਼ਾਰ ਰੁਪਏ ਤੇਰਾ ਪੰਜ ਮੀਟਰ ਕੱਪੜਾ, ਦਸ ਹਜ਼ਾਰ ਦਾ ਮੇਰਾ ਆ, ਪੰਜ ਪੰਜ ਹਜ਼ਾਰ ਰੁਪਏ ਸਵਾਈ ਲੱਗ ਜਾਣੀ ਆ।
ਅੱਛਾ ਠੀਕ।
ਆਇਆ। ਉਹ ਪਈਆਂ ਸੀ ਪ੍ਰੀਤਾਂ ਜਦੋਂ ਗੂੜੀਆਂ, ਮੈਨੂੰ ਗਿਫਟ ਚ ਦਿੱਤੀਆਂ ਸੀ ਚੂੜੀਆਂ। ਪਈਆਂ ਸੀ ਪ੍ਰੀਤਾਂ ਜਦੋਂ ਗੂੜੀਆਂ, ਮੈਨੂੰ ਗਿਫਟ ਚ ਦਿੱਤੀਆਂ ਸੀ ਚੂੜੀਆਂ।
ਦਿੱਤੀਆਂ ਸੀ ਚੂੜੀਆਂ।
ਉਹ ਅੱਖ ਆਏ ਉਹ ਅੱਖਾਂ ਨਾਲ ਛਾਵਾਂ ਕਰ ਦਿੰਦਾ ਸੀ, ਜੇ ਪ੍ਰੈਕਟਿਸ ਧੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ, ਵੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਉਹ ਭੰਗੜੇ ਦੀ ਟੀਮ ਵਿੱਚ ਹੁੰਦਾ ਸੀ, ਵੇ ਮੈਂ ਗਿੱਧੇ ਦੇ ਗਰੁੱਪ ਵਿੱਚ ਹੁੰਦੀ ਸੀ। ਬਸ।
ਚੱਕ ਦੋ, ਬਹੁਤ ਸੋਹਣਾ ਲੱਗਦਾ ਕਲੈਪਿੰਗ। ਚੱਲ ਬੱਸ ਕਰ, ਲਾ ਦੇ ਹੁਣ।
ਦਿੱਤਿਆ ਜਾ ਯਾਰ, ਤੂੰ ਸਾਰੇ ਸਾਹਮਣੇ ਦਾ ਸੂਟ ਦਿਖਾਤਾ, ਮੈਂ ਨਹੀਂ ਕੁੜਤਾ ਪਜਾਮਾ ਹੁਣ ਮੈਂ ਕਿੱਦਾਂ ਦਾ ਸਵਾਇਆ।
ਕਿੱਦਾਂ ਦਾ ਸਵਾਇਆ? ਕਾਲਾ ਹੀ ਸਵਾਇਆ, ਹੋਰ ਕਿਹੜਾ ਤੂੰ ਉਹਨੂੰ ਗੋਟਾ ਲਾਉਣਾ? ਮੈਂ ਕਾਲਾ ਹੀ ਰੰਗ।
ਲੈ ਅਸੀਂ ਸਟਾਈਲ ਲੈਣਾ ਸਵਾਵਾਂਗੇ।
ਸਟਾਈਲ ਵਾਲੇ ਨੂੰ ਕਿਹੜਾ ਉਹਨੂੰ ਤੂੰ
ਕਾਰਗੋ ਕਾਰਗੋ ਸਵਾਉਂਗਾ ਪੂਰਾ, ਕਾਰਗੋ ਪਜਾਮਾ ਖੁੱਲਾ ਖੁੱਲਾ।
ਸੋ ਗਾਇਸ, ਇਹਨਾਂ ਦੀ ਤਾਂ ਇਦਾਂ ਚੱਲਦੀ ਰਹਿਣੀ ਹੈ ਤੇ ਮੈਂ ਦੋ ਤਿੰਨ ਫੋਟੋਆਂ ਕਰ ਲਾਂ, ਤੁਹਾਨੂੰ ਬਾਅਦ ਚ ਮਿਲਦੀ ਆ।
ਕੀ ਇਹਨੇ ਕੁੱਟਿਆ ਤੈਨੂੰ?
ਹਾਂ, ਆਪ ਇਹਦੇ ਨਾਲ ਫੇਰ ਆ ਦੇਖ ਇੱਧਰ
ਆ ਅੱਜ ਮੰਮੀ ਨੂੰ ਦਿਖਾ ਮੇਰੀ ਲੱਤ। ਆ ਦੇਖ, ਆ ਇਹਨੇ ਮੈਨੂੰ ਕੁੱਟਿਆ ਉੱਤੇ, ਕਹਿੰਦਾ ਮੈਨੂੰ ਘੂਰਿਆ ਕਾ ਤੂੰ। ਆ ਦੇਖ, ਆ ਦੀਦੀਆਂ, ਆ ਦੇਖ ਇੱਧਰ
ਆ ਦੇਖਾ ਕੇ ਆ ਕੇ ਆ
ਹੂੰ ਹੂੰ
ਇੱਧਰ, ਕੰਨਣ ਛੱਡ ਪਰੇ ਹਟ।
ਇੱਕ ਹੀ ਮਾਰੀ ਇੱਕ ਹੀ
ਆ ਦੇਖ, ਆ ਦੇਖ ਇੱਧਰ ਕਿੰਨੀਆਂ ਮਾਰੀਆਂ ਆ, ਨੀਲੇ ਵੀ ਹੋਏਗੀਆਂ।
ਹਾਂ ਹਾਂ, ਦੀਂਦਾ ਦੀਂਦਾ। ਹਾਂ ਹਾਂ।
ਉੱਪਰ ਦੇਖਣਾ।
ਓਏ ਮੇਰੀਆਂ ਸਨੈਪਚੈਟ ਵਾਲੀਆਂ ਵੀ ਫੋਟੋਆਂ ਭੇਜ ਦੇ।
ਇਹਦੇ ਛਿੱਤਰ ਪੈਣੇ ਹੀ ਅੱਜ ਉੱਥੇ ਬਚ ਗਿਆ ਤੇ ਜਿੰਦਾ ਸੋਟੀ ਨਹੀਂ ਸੀ ਮੇਰੇ ਕੋਲ ਕੋਈ। ਇਹਦੇ ਅੱਜ ਉੱਥੇ ਕੁੱਟ ਪੈਣੀ ਸੀਗੀ ਅੱਜ ਇਹਦੀ ਮੰਮੀ ਨੂੰ। ਤੈਨੂੰ ਸਪੈਸ਼ਲ ਵੀਡੀਓ ਭੇਜਣੀ ਆ ਮੈਂ। ਹਾਏ ਵੇ ਕੁੱਤੇ ਮੇਰਾ, ਖੜ ਜਾ, ਖੜੀ ਲੈ ਲਓ।
ਉਹ ਮਾਮਾ ਕੀ ਝੰਡਾ ਹੀ ਚੱਕੀ ਜਾਂਦਾ, ਡੰਡਾ ਤਾਂ ਚੱਕਿਆ ਨਹੀਂ।
ਡੰਡਾ ਕਿੱਥੇ ਆ?
ਡੰਡਾ ਵੀ ਇੱਥੇ ਹੀ ਆ। ਹੁਣ ਮੈਂ ਆਇਆ
ਉਹ ਨਾਲ ਦਾ ਅੰਦਰ ਤਾਂ
ਓਏ ਮੇਰੀ ਫੁੱਲ ਫੋਟੋਆਂ ਤਾਂ ਭੇਜ ਮਾਮਾ ਹੀਰ ਦੀਆਂ।
ਆਇਆ ਮੈਂ ਐਗ ਲੈ ਕੇ।
ਉਹ ਬੱਚਾ ਏ, ਉਹ ਹਲੇ ਬੱਚਾ ਬਣ ਕੇ ਹੀ ਲੈ।
ਫੁੱਲ ਫੋਟੋਆਂ ਭੇਜ ਦੇ।
ਪੇਸਟ ਤਾਂ ਦਿੱਤੀਆਂ ਸਾਰੀਆਂ।
ਤਾਂ ਇਹ ਇੱਕ ਨੰਬਰ ਦਾ। ਇਹਦੀ ਮੰਮੀ ਨੂੰ ਵੀਡੀਓ ਭੇਜਣੀ ਆ। ਪਹਿਲਾਂ ਨਹੀਂ ਮੈਂ ਭੇਜਣੀ ਸੀ, ਹੁਣ ਇਹਨੇ ਮੇਰਾ ਹੱਥ ਮਰੋੜਤਾ, ਹੁਣ ਮੈਂ ਭੇਜੂ ਇਹਦੀ ਮੰਮੀ ਨੂੰ ਸਪੈਸ਼ਲ ਵੀਡੀਓ। ਹਾਂ, ਉਹਨੇ ਨੂੰ ਕੀ ਕਰਨਾ ਨਾ ਜਾ ਫੇ ਚੰਗੀ ਤਰ੍ਹਾਂ। ਆ ਦੇ ਲਾ ਕੀ ਛੱਡ ਭਰਾਵਾ। ਲੈ ਲੈ ਲੈ, ਇੱਧਰ ਦੇਖੀ ਦੇਖੀ।
ਯਾਰ ਦੇਖਿਆ ਮਾਮਾ ਤੋੜਦਾ ਲਿਆ।
ਟੁੱਟ ਜਾਣਾ
ਹਾਏ ਮੁੜ ਮੋੜ ਤਾਂ ਲੈ,
ਮੇਰੇ ਕੋਲ ਜਿੰਦਰ ਕੋਈ ਫੁੱਲ ਫੋਟੋ ਨਹੀਂ ਆਈ ਜਿਹੜੀ ਇੱਥੇ ਖਿੱਚੀ ਆ।
ਮੁੜ ਮੈਂ ਲੱਫੜ ਮਾਰੂ, ਮੇਰੀ ਉਂਗਲਾਂ ਵਿੱਚ ਆ ਜਾਣੀਆਂ।
ਮੋੜ ਤਾਂ ਲੈ ਡੰਡਾ।
ਬਿੜ ਜਾ।
ਹੈਲੋ, ਇਹਨੇ ਮੈਨੂੰ ਕੋਈ ਫੁੱਲ ਫੋਟੋ ਨਹੀਂ
ਹਾਂ,
ਵੱਜੀ ਤੁਹਾਡੇ
ਭੇਜੀ ਗਈ।
ਤੂੰ ਆ ਦੇ ਇੱਥੇ ਮੋਢਾ ਵੱਜਣਾ।
ਕਿੱਥੇ ਮਰਜੀ ਕੁੱਟਦਾ ਕਿਉਂ ਨਹੀਂ ਤੈਨੂੰ?
ਨਹੀਂ ਉਸਤਾਦ ਜੀ, ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦਾ, ਤੁਸੀਂ ਸਾਡੇ ਵੱਡੇ ਮਹਿਰਾ ਹੋ ਮਹਾਰਾਜ।
ਉਸਤਾਦ ਨੂੰ ਸੌਰੀ ਬੋਲ।
ਉਸਤਾਦ ਜੀ ਸਰ ਪੈਰੀ ਪੈਣ ਲੱਗਿਆ ਉਸਤਾਦ।
ਪੈ ਜੀ।
ਆ
ਔਰ ਤੂੰ ਹੁੰਦਾ ਨਾ ਮੈਂ ਕੱਟ ਦੇਣਾ ਸੀ।
ਦੇਖ ਉਸਤਾਦ ਮਾਂ
ਸਵੇਰ ਨੂੰ ਨਾ ਅਖਬਾਰ 'ਚ ਖਬਰ ਲੱਗ ਜਾਣੀ ਆ ਵੀ ਮਾਸੀ ਨੇ ਭਾਣਜੇ ਨੂੰ ਕੁੱਟਿਆ।
ਹੂੰ
ਕੀ ਖਬਰ ਹੈ।
ਇਹ ਫੁੱਲ ਫੋਟੋਆਂ ਭੇਜ ਦੇ ਬੁੱਗੀ ਬਣ ਕੇ।
ਅੰਮਾ ਇੱਕ ਤਾਂ ਬੰਦ ਹੀ ਆ।
ਮੈਂ ਤੇਰੀ ਮੰਮੀ ਨੂੰ ਸ਼ਿਕਾਇਤ ਲਾ ਦੇਣੀ।
ਇਹਦੀ ਮੰਮੀ ਹੁੰਦੀ ਨਾ ਹੁਣ ਮੇਰੇ ਪੈ ਜਾਣੀਆਂ ਸੀਗੀਆਂ, ਤੁਸੀਂ ਨਹੀਂ ਕੁੱਟਦੇ ਬਸ।
ਆਏ, ਬਹੁਤ ਬਹੁਤ ਜ਼ੋਰ ਦੀ
ਜ਼ਿਆਦਾ ਜ਼ੋਰ ਦੀ ਮਾਰਿਆ
ਉਹ ਕੀ ਵੱਜਿਆ ਉਸਤਾਦ? ਵੱਜਿਆ ਕੀ ਉਸਤਾਦ ਦੇ?
ਉਹਦੇ ਮੋਢਾ ਉੱਥੇ ਵੱਜਿਆ।
ਆ ਵੱਜਿਆ ਇੱਥੇ।
ਅੱਛਾ ਮੋਢਾ ਵੱਜਿਆ ਇੱਥੇ। ਅੱਛਾ ਉਸਤਾਦ ਦਾ।
ਕਰਨ ਥੋੜਾ ਸੁਧਰ ਜਾ ਤੂੰ।
ਤੂੰ ਚੁੱਪ ਹੋ ਜਾ, ਤੈਨੂੰ ਹੁਣ ਬੁਲਾਇਆ ਨਹੀਂ, ਮੁੜ ਕੇ ਆਪਦੇ ਰੋਣ ਲੱਗ ਗਿਆ।
ਸ਼ਟ ਅਪ।
ਨੀ ਮਾਸੀ ਹੁਣ ਦੇ ਲੈ ਕੌਣ ਪਹਿਲਾਂ ਬੋਲਦਾ ਵਾ।
ਫਿਰ ਗਲਤੀ ਤੇਰੀ ਹੈ ਪਹਿਲਾਂ।
ਤੈਨੂੰ ਕੁਛ ਕਿਹਾ? ਅਸੀਂ ਮਜ਼ਾਕ ਕਰਦੇ ਆਂ।
ਮਜ਼ਾਕ ਮਜ਼ਾਕ ਦੀ ਸੀਰੀਅਸ ਵੀ ਹੋ ਜਾਂਦਾ ਵਾ।
ਐਵੇਂ ਕਾਲੀ ਤੈਨੂੰ ਬੁਲਾਉਂਦੇ ਨੀ ਚਲਾਉਂਦੇ ਨੇ, ਐਵੇਂ ਖਿਜੀ ਜਾਂਦੇ ਨੇ, ਮੁੜ ਕੇ ਆਪਣੇ ਵੀ ਰੋਣ ਲੱਗ ਜਾਂਦੇ। ਚੱਲ ਯਾਰ ਆਇਆ ਚੱਲੇ ਤਾਂ ਫੇਰ ਇਸਦਾ
ਹਾਂ, ਰੋਣੇ ਯਾਰ ਅਸੀਂ।
ਕਿਵੇਂ ਲੜਦੇ ਨੇ ਮੰਮੀ ਦੋਨੇ ਜਣੇ।
ਬਿਨਾ ਹੱਥ ਲਾਉਣ ਤੋਂ ਹੀ ਰਵਾ ਦਈਦੇ।
ਕੋਈ ਸ਼ੱਕ ਨਹੀਂ।
ਚੱਲ ਮਾਸ ਦਾ ਮੋਢਾ ਕੁੱਟ ਦੇ ਤੂੰ।
ਤਾਜੀ ਲਿਆਓ ਮੋਢਾ ਕੁੱਟੀ।
ਨਹੀਂ ਬਸ ਤੂੰ ਰਹਿਣ ਦੇ, ਜਾ ਭੱਜ ਇੱਧਰ।
ਆਜੋ ਆਇਆ ਚੱਲੀ ਹੁਣ ਲੈਣ ਐਗ।
ਉਹ ਵਿਚਾਰਾ ਦਾ ਮੂਡ ਆਫ ਕਰਤਾ ਤੂੰ, ਲਵਾਤਾ। ਦੇਖ ਉਸਤਾਦ ਰੋ ਪਿਆ, ਉਸਤਾਦ ਰੋ ਪਿਆ, ਦੇਖ ਲੈ
ਲੈ ਉਸਤਾਦ ਦੇ ਸੱਚੀ ਉਸਤਾਦ ਸੱਚੀ ਹੋ ਗਿਆ ਬੜਾ ਹੋ ਗਿਆ। ਉਸਤਾਦ ਦੇ ਘੋੜ ਦੋ ਮੋਢਾ।
ਓਏ
ਦੇਖ ਲੈ, ਰਵਾਤਾ ਤੂੰ,
ਉਸਤਾਦ ਜੀ ਸੌਰੀ ਯਾਰ, ਅਸੀਂ ਤਾਂ ਮਜ਼ਾਕ ਕਰਦੇ ਪਏ ਸੀ ਯਾਰ।
ਰਵਾਤਾ ਤੂੰ, ਵੱਜਿਆ ਮੰਮੀ ਨੇ।
ਜਾਓ ਭੱਜ ਜਾਓ।
ਅਰੇ ਯਾਰ ਸਿੱਧੇ
ਉਹ ਬੰਨੀ ਜੀ ਬਾਬਾ ਕੁੱਪ ਗਈ ਉਹਦੇ ਚ ਦੇਖਾ ਸੀ।
ਇਹ ਉਸਤਾਦ ਪਿੰਡਾਂ ਵਾਲਾ ਥੋੜੀ ਯਾਰ, ਜਿੰਨਾ ਤੂੰ ਪੰਗੇ ਲਈ ਜਾਂਦਾ ਇਹਨੂੰ ਤਾਂ ਰੋ ਪੈਣਾ।
ਮੋਢਾ ਤੇਰਾ ਮਲ ਦਿੰਦਾ।
ਹਾਏ ਨਾ।
ਤਾਂ ਉਹਨੂੰ ਰਵਾ ਤਾਂ ਕਰਨ ਚੰਗੀ ਗੱਲ ਨਹੀਂ। ਜਿੱਤੇ ਕਲਾਈ ਮਾਸੀ ਨੂੰ ਹੁਣ
ਕਰ ਤੇਰੇ ਤਾਂ ਕੱਲ ਨੂੰ ਕੀ ਹੋਣਾ।
ਨਹੀਂ ਰਹਿਣ ਦੇ।
ਉਹ ਨਹੀਂ, ਮੈਨੂੰ ਹੁਣ ਕੀ ਪਤਾ, ਇਹ ਤਾਂ ਮੈਂ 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 ਤਾਂ ਮਜ਼ਾਕ ਨਾ ਖਿੱਚਦਾ ਵੀ, ਮੈਨੂੰ ਕੀ ਪਤਾ ਲੱਗਦਾ ਪਿਆ ਮਾਸੀ ਦੇ।
ਇਹਦੀ ਕੰਬਲ ਕੁੱਟ ਕੇ ਕਿਤੇ ਰੋਣਾ ਕਿਉਂ ਆ?
ਮੈਂ ਕਿਹੜਾ ਕੁਛ ਕਿਹਾ ਵਾ? ਜਾਓ ਭੱਜ ਜਾਓ ਲਿਆਓ।
ਉਸਤਾਦ ਨੂੰ ਮਨਾਉਣਾ ਵੀ ਪੈਂਦਾ ਹੁੰਦਾ ਫਿਰ ਜਦ ਉਸਤਾਦ ਗੁੱਸੇ ਹੋ ਜੇ।
ਤਾਂ ਨੂੰ ਮੈਂ ਕੀ ਦੇਣਾ ਉਸਤਾਦ ਜੀ, ਮੋਢਾ ਮਾਰ ਦਿੰਦੇ ਉਸਤਾਦ।
ਉਸਤਾਦ ਨੇ ਕਿੱਥੇ ਮਾਰੀ ਉਹਨੇ ਤੇਰਾ ਦਿਖਾਈ ਕਿੱਥੇ ਜਬਰਾ ਪਿਆ।
ਕੋਈ ਨਹੀਂ ਹੈ, ਉਹ ਤਾਂ ਇੱਥੇ ਪਿਆ।
ਉਹ ਤਾਂ ਲਾਸ਼ਾਂ, ਉਹ ਤਾਂ ਉਦਾਂ ਹੋਇਆ ਨਿਸ਼ਾਨ ਪਏ ਆ।
ਚੱਲ ਆਇਆ ਫਿਰ ਦੁਕਾਨਾਂ ਨਾ ਬੰਦ ਹੋ ਜਾਣ, ਹੋਰ ਉੱਡ ਜਾਣਗੇ ਬਈ।
ਨਹੀਂ ਹੁੰਦੀ ਆ ਮਤਲਬ ਉਸਤਾਦ ਗੁੱਸੇ ਆ, ਤੂੰ ਸਮਝਦਾ ਨਹੀਂ ਜਾਂ ਉਸਤਾਦ ਏਦਾਂ।
ਉਹ ਨਹੀਂ, ਉਹ ਜਾਓ ਭੱਜੋ।
ਪਹਿਲਾਂ ਤੂੰ ਸਹੀ ਹੋ।
ਹਮ, ਬਸ ਮੈਂ ਸਹੀ ਹੋਈ ਆ।
ਜਰਾ ਉੱਠ ਖੜ।
ਉਸਤਾਦ ਨੂੰ ਤਾਂ ਮੂੜਾ ਹੋ ਗਿਆ।
ਉਹਦੇ ਤਾਂ ਨਹੀਂ ਪਈਆਂ, ਤੇਰੇ ਪੈ ਜਾਣਗੀਆਂ।
ਉਸਤਾਦ ਨੇ
ਜਾ ਉੱਠ ਜਾ, ਚੱਲ ਜਾ।
ਚੱਲ ਯਾਰ, ਮੈਂ ਥੋੜੀ ਖਾਣੀ ਆ। ਤਾਂ ਚਲੋ ਦੋਸਤੋ, ਮਿਲਦੇ ਆ ਬਾਅਦ ਚੋਂ। ਤਾਂ ਦੋਸਤੋ, ਐਗ ਆਪਾਂ ਲਿਆਂਦੇ ਆ, ਦੇਖੋ ਉਹ ਆਪਣਾ ਉਸਤਾਦ ਛੋਟਾ, ਆਪਣਾ ਵੱਡਾ ਉਸਤਾਦ ਅੰਦਰ ਆ। ਦੋਸਤੋ, ਜਦ ਗਾਲਾਂ ਪੈਂਦੀਆਂ ਨੇ ਮੈਂ ਵੀ ਇੱਧਰ ਹੀ ਜਾਣਾ ਹੁੰਦਾ। ਕੋਈ ਨਹੀਂ, ਚਲੋ। ਹਾਂ, ਉਸਤਾਦ ਨੂੰ ਭੁੱਖ ਲੱਗੀ ਸੀ, ਉਸਤਾਦ ਵਾਸਤੇ ਲੈ ਆਇਆ। ਕੀ ਆ ਉਸਤਾਦ ਕਿੱਥੇ ਆ? ਕੀ ਕਰ ਰਿਹਾ ਉਸਤਾਦ? ਭੁੱਖ ਲੱਗੀ ਸੀ। ਹਲਾ ਹਲੇ ਤੇ ਅੰਦਰ ਰੱਖ ਦੇ, ਰੱਖ ਦੇ ਉੱਠ ਕੇ।
ਦਾਲਕ
ਆਪਣੀ ਵੀਡੀਓ ਤੇ ਕਿੰਨੇ ਵੀ ਚਲੇ ਗਏ ਚੈੱਕ ਕਰਿਓ, ਸਤਾਈ ਕੇ ਹੋ ਗਏ। ਵੀਡੀਓ ਤੇ ਗਿਆ, ਇੰਸਟਾ ਖੋਲੋ।
ਆ ਮੈਂ ਇਹਦੀਆਂ ਸਪੈਸ਼ਲ ਵੀਡੀਓ ਬਣਾਈਆਂ ਦੇਖ, ਇੱਕੀ ਮਿੰਟਾਂ ਦੀ, ਇਕਤਾਲੀ ਦੀ, ਦੋ ਦੀ ਭੇਜੂੰਗੀ ਸਪੈਸ਼ਲ ਉਹਦੀ ਮੰਮੀ ਨੂੰ।
ਕਾਦੀਆਂ ਵੀਡੀਓ ਇਹ? ਦੋਸਤੋ, ਇਹ ਤਾਂ ਗੇਮ ਪੈਣ ਵਾਲੀ ਆ। ਹਾਂਜੀ, ਦਿਖਾਓ ਕਿੰਨੇ ਵੀ ਹੋ ਗਏ
ਸਤਾਈ ਕੇ ਹੋ ਗਏ,
ਪੂਰੇ ਪੂਰੇ। ਵਾਹ ਦੋਸਤੋ, ਇਦਾਂ ਹੀ ਪਿਆਰ ਕਰਦੇ ਰਹੋ ਹਰ ਵੀਡੀਓ ਨੂੰ। ਤਾਂ ਸਤਾਈ ਪੁਆਇੰਟ ਕਿੰਨੇ ਆ?
ਸਤਾਈ ਹਜ਼ਾਰ ਚੌਂਹਠ।
ਵੈਰੀ ਗੁੱਡ ਮਾਤਾ ਦੀ। ਚਲੋ ਮਿਲਦੇ ਆ ਬਾਅਦ ਚੋਂ। ਹੈ ਅੱਛਾ, ਤਾਂ ਦੋਸਤੋ ਇੱਧਰ ਬਣ ਰਹੀ ਅੱਜ ਸਾਡੀ ਭੁਰਜੀ।
ਹੌਲੀ ਤੈਨੂੰ ਮਿਰਚ ਘੱਟ ਲੱਗੀ।
ਉਸਤਾਦ ਤੂੰ ਭੁਰਜੀ ਨਹੀਂ ਬਣਾ ਰਿਹਾ ਹੈ?
ਉਹ ਮਾਸੀ ਬਣਾਉਣ ਲੱਗ।
ਲੈ ਤੂੰ ਉੱਠੇ ਹੀ ਨਹੀਂ ਬਣਾਉਣ ਲੱਗੇ। ਤਾਂ ਦੋਸਤੋ ਚਲੋ ਮਿਲਦੇ ਹਾਂ, ਖਾ ਪੀ ਲਈਏ ਖਾਣਾ ਦਾਣਾ। ਤਾਂ ਦੋਸਤੋ ਆਪਾਂ ਵੀਡੀਓ ਵਗੈਰਾ ਬਣਾ ਕੇ ਹਟ ਗਏ, ਮੈਂ ਬਣਾਈ ਮਤਲਬ ਇਹਨਾਂ ਨੇ ਨਹੀਂ ਬਣਾਈ ਕਿ ਹੁਣ ਆਪਾਂ ਚੱਲੇ ਰੋਟੀ ਖਾਣ। ਰੋਟੀ ਬਣ ਚੁੱਕੀ ਆ। ਮੈਂ ਜੀ ਬਣ ਗਈ ਰੋਟੀਆਂ?
ਮੈਂ ਤਾਂ ਕਿਹਾ ਸ਼ਾਇਦ ਤੁਹਾਨੂੰ ਸੁਣ ਗਿਆ ਹੋਣਾ ਅੰਦਰ।
ਮੈਂ ਕਿੱਥੇ ਲੜ ਕੇ ਆਇਆ?
ਹਾਂਜੀ ਮੈਂ ਸੁਣ ਗਿਆ।
ਗੁਰਦੁਆਰੇ ਵਾਲੇ ਸਪੀਕਰ ਤੇ ਬੁਲਾਇਆ।
ਤਾਂ ਦੋਸਤੋ ਆਪਣੀ ਭੁਰਜੀ ਬਣ ਗਈ ਆ। ਚਲੋ ਦੋਸਤੋ ਸਬਜ਼ੀ ਵਗੈਰਾ ਖਾ ਲਈ, ਫਿਰ ਮਿਲਦੇ ਤੁਹਾਨੂੰ। ਹਾਂ
ਮੈਂ ਕਿਹੜਾ ਤੁਸੀਂ ਪਹਿਲਾਂ ਮੇਰੀ ਗੱਲ ਸੁਣੋ ਮੰਮੀ, ਤੁਸੀਂ ਕਿਹਾ ਸੀ ਨਾ ਬਾਬੇ ਦੇ ਸਪੀਕਰ 'ਚ ਬੋਲ ਕੇ ਆਈ। ਅੱਜ ਸਾਡੇ ਗੁਰਦੁਆਰੇ ਸਪੀਕਰ 'ਚ ਉਹ ਬਾਬੇ ਨੇ ਅਨਾਉਂਸਮੈਂਟ ਕੀਤਾ ਜਿਹੜਾ ਕੰਮ ਨਹੀਂ ਕਿੱਦਾਂ ਸੀਗਾ, ਕਿਹੜਾ ਕਿੱਦਾਂ ਸੀਗਾ,
ਵਾਹਿਗੁਰੂ ਜੀ ਕਾ ਖਾਲਸਾ।
ਅਸਾਂ ਆਪਣੇ ਪਿੰਡ ਚ ਉਹੀ ਕੰਮ ਹੋ ਗਿਆ ਜਿਹੜਾ ਡਰ ਜੀ ਤੋਂ ਡਰ ਸੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਗਿਆ ਜਿਹੜਾ ਜਿਹਤੋਂ ਡਰ ਸੀ ਜੋ ਕਿ ਸਾਡੇ ਘਰੇ ਹੋਇਆ।
ਆ ਦੋਨੋਂ ਜਾਣੇ ਗਏ ਸੇ ਲੜ ਚੁੱਕੇ ਨੇ।
ਆਏ ਹਾਏ,
ਤਾਂ ਜੀ ਮਿਲਦੇ ਆ, ਰੋਟੀ ਖਾ ਲਈ, ਰੋਟੀ ਖਾ ਪੀ ਕੇ। ਤਾਂ ਦੋਸਤੋ ਅਸੀਂ ਰੋਟੀ ਰੋਟੀ ਖਾ ਕੇ ਬੈਠੇ ਹੋਏ ਸੀ।
ਨਹੀਂ ਤਾਂ ਮੇਰੇ
ਆ ਦੇਖੋ ਇੱਧਰ ਕੀ ਚੱਲ ਰਿਹਾ। ਵੀਰੇ ਤੁਸੀਂ ਬਾਹਰ ਹੋ ਜਾਓ, ਇੱਧਰ ਲੂਡੋ ਚੱਲ ਰਹੀ।
ਮੈਂ ਸੇਵ ਕਰ ਲਾਂ।
ਗਾਇਜ਼ ਮੈਂ ਜਿੱਤ ਗਿਆ, ਮੈਂ ਟੱਟੀ ਟੱਟੀ ਕਹਿ ਰਹੀ ਪਰ ਮੈਂ ਜਿੱਤ ਗਿਆ, ਦੇਖ ਲਓ। ਕਿਉਂ ਫਿਰ
ਮੇਰਾ ਚੱਲਾ ਵਾਰੇ
ਉਹ ਵੀਰੇ
ਕਿਉਂ ਭਾਊ ਜੀ ਜਿੱਤ ਗਿਆ ਆਪ ਵਿਚਾਰਾ ਅੰਬਰ ਇਕੱਲਾ ਹੀ ਲੱਗਾ ਹੋਇਆ।
ਜਿਹੜੀ ਗੱਲ।
ਦੋਸਤ, ਤੇਰੇ ਨਾਲ ਕੋਈ ਖੇਡਦਾ ਨਹੀਂ ਐ? ਕੋਈ ਖੇਡਦਾ ਨਹੀਂ, ਮੈਂ ਖੇਡ ਲੈਣਾ, ਆ ਜਾ, ਲੁਕ ਜਾ। ਚਲੋ ਦੋਸਤੋ, ਖੇਡ ਲੈਣੇ ਆ ਬਾਹਰ, ਗੁਰੀ ਨਾਲ ਬਾਅਦ ਚ ਮਿਲਦੇ ਆ। ਤਾਂ ਦੋਸਤੋ, ਤੂੰ ਸੁਸੂ ਗਾਇਸ, ਮੈਂ ਕਿਹਾ ਵਲੋਗ the and ਕਰਨ ਲੱਗਿਆ ਤਾਂ ਇੱਕ ਹੁਣ ਸੁਸੂ ਕਰਾਂ, ਮਤਲਬ ਸੁਸੂ ਕਰਨਾ। ਤਾਂ ਦੋਸਤੋ, ਅੰਬਰ ਹੁਣੀ ਚੱਲ ਗਿਆ, ਮੈਂ ਜਿੱਤ ਗਿਆ ਲੂਡੋ ਦੇ ਵਿੱਚ, ਕੌਣ ਹਰਾਜੂ ਜੱਟ ਨੂੰ। ਤਾਂ ਦੋਸਤੋ, ਆਪਣੇ ਅੱਜ ਦੇ ਵਲੋਗ ਵਿੱਚ ਇੰਨੀ ਜੀ। ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। Love you to all, like, comment, share ਕਰ ਦਿਓ ਗਾਇਸ। ਜਾਂਦੇ ਜਾਂਦੇ ਬਾਏ।